ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਖੰਨਾ ਦੀ। ਖੰਨਾ ਦੇ ਥਾਣੇ ਦੇ ਵਿੱਚ ਉਸ ਵੇਲੇ ਮਾਹੌਲ ਕਾਫੀ ਬਦਲਿਆ ਹੋਇਆ ਲੱਗਿਆ, ਜਦੋਂ ਨਵੇਂ ਕਾਨੂੰਨ ਲਾਗੂ ਹੋਣ ਤੋਂ ਪਹਿਲਾਂ ਹੀ ਥਾਣੇ ਦੇ ਵਿੱਚ ਲੱਡੂ ਵੰਡੇ ਗਏ। ਲੋਕਾਂ ਨੂੰ ਜਾਗਰੂਕ ਕੀਤਾ ਗਿਆ ਨਵੇਂ ਕਾਨੂੰਨ ਦੇ ਬਾਰੇ, ਉੱਥੇ ਹੀ ਬੱਚਿਆਂ ਨੂੰ ਵੀ ਨਵੇਂ ਕਾਨੂੰਨ ਦੇ ਬਾਰੇ ਜਾਣਕਾਰੀ ਦਿੱਤੀ ਗਈ। ਉੱਚ ਅਧਿਕਾਰੀ ਨੇ ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਂਝੀ ਕੀਤੀ। ਸਾਰਿਆਂ ਨੂੰ ਥਾਣੇ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਦੱਸਿਆ ਕਿ ਜਿਹੜੇ ਨਵੇਂ ਕਾਨੂੰਨ ਨੇ, ਉਸ ਦਾ ਇਸਤੇਮਾਲ ਕਿਸ ਤਰੀਕੇ ਦੇ ਨਾਲ ਕਰ ਸਕਦੇ ਹਾਂ, ਕਿਹੜੇ-ਕਿਹੜੇ ਕਾਨੂੰਨਾਂ ਦੇ ਵਿੱਚ ਬਦਲਾਅ ਹੋਇਆ ਹੈ। ਸੋ ਆਓ ਜਾਣਦੇ ਹਾਂ ਆਖਿਰ ਕਿਹੜੇ ਕਾਨੂੰਨ ਨੇ ਜਿਹੜੇ ਨਵੇਂ ਲਾਗੂ ਹੋਏ ਨੇ ਅਤੇ ਅਧਿਕਾਰੀਆਂ ਦਾ ਇਸ ਕਾਨੂੰਨ ਨੂੰ ਇਸਤੇਮਾਲ ਕਰਨ ਬਾਰੇ ਕੀ ਕਿਹਾ ਗਿਆ।
ਦੇਖੋ, ਅੱਜ ਸਵੇਰ ਤੋਂ ਜਿਹੜੇ ਤਿੰਨੋਂ ਨਵੇਂ ਕ੍ਰਿਮੀਨਲ ਲਾਜ਼ ਜਿਹੜੇ ਐਕਟੀਵੇਟ ਹੋ, ਮਤਲਬ ਇੰਪਲੀਮੈਂਟ ਹੋ ਚੁੱਕੇ ਨੇ। ਇਹ ਪਹਿਲੇ ਜਿਹੜੇ ਆਪਣੇ ਤਿੰਨ ਕ੍ਰਿਮੀਨਲ ਲਾਅ ਸੀਗੇ, ਆਈਪੀਸੀ, ਸੀਆਰਪੀਸੀ ਤੇ ਇੰਡੀਅਨ ਐਵੀਡੈਂਸ ਐਕਟ, ਜਿਹੜੇ ਕਿ ਆਜ਼ਾਦੀ ਤੋਂ ਪਹਿਲਾਂ ਦੇ ਲਾਗੂ ਸੀਗੇ, ਉਹਨਾਂ ਦੀ ਜਗ੍ਹਾ ਤੇ ਤਿੰਨ ਨਵੇਂ ਕਾਨੂੰਨ ਭਾਰਤੀ ਨਿਆਂ ਸੰਹਿਤਾ ਬੀਐਨਏ, ਬੀਐਨਐਸ, ਬੀਐਨਐਸਐਸ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਤੇ ਭਾਰਤੀ ਸਾਕਸ਼ਯ ਅਧਿਨਿਯਮ ਜਿਹੜਾ ਬੀਐਸਏ ਹੈ, ਤਿੰਨੋਂ ਇੰਪਲੀਮੈਂਟ ਹੋ ਚੁੱਕੇ ਨੇ। ਇਹਦੇ ਰਿਗਾਰਡਿੰਗ ਸਾਡੇ ਖੰਨਾ ਦੇ ਸਾਰੇ ਥਾਣਿਆਂ ਦੇ ਵਿੱਚ ਜਿਹੜੇ ਐਸਐਚਓਜ਼ ਵੱਲੋਂ ਲੋਕਲ ਜਿਹੜੇ ਸਿਟੀਜ਼ਨ ਹੈ, ਥਾਣੇ ਦੇ ਏਰੀਏ ਦੇ ਬੰਦੇ ਆ, ਉਹਨਾਂ ਨੂੰ ਬੁਲਾ ਕੇ ਦੱਸਿਆ ਗਿਆ ਕਿ ਕੀ ਇਹਨਾਂ ਦੀ ਨਵੇਂ ਕਾਨੂੰਨਾਂ ਦੇ ਵਿੱਚ ਕੀ ਚੇਂਜਿਸ ਹੈ ਤੇ ਕਿਵੇਂ ਨਵੇਂ ਕਾਨੂੰਨ ਲਾਗੂ ਹੋਏ ਨੇ ਤੇ ਇਹਨਾਂ ਦੇ ਨਾਲ ਕੀ ਕੀ ਸਿਟੀਜ਼ਨਸ ਦੇ ਜਿਹੜੀਆਂ ਕੀ ਕੀ ਨਵੇਂ ਰਾਈਟ ਮਿਲਣਗੇ। ਇਹਦੇ ਬਾਰੇ ਤੁਹਾਨੂੰ ਜਿਵੇਂ ਕਿ ਪਹਿਲਾਂ ਹੀ ਪਤਾ ਹੀ ਹੈ ਕਿ ਜਿਵੇਂ ਹੁਣ ਈ ਐਫਆਈਆਰ ਲੌਜ ਹੋ ਸਕਦੀ ਹੈ, ਜ਼ੀਰੋ ਐਫਆਈਆਰ ਲੌਜ ਹੋ ਸਕਦੀ ਹੈ। ਇਸ ਤੋਂ ਬਿਨਾਂ ਜਿਹੜੀ ਕਿ ਇਨਵੈਸਟੀਗੇਸ਼ਨ ਨੂੰ ਤੇ ਜਿਹੜਾ ਟਰਾਇਲ ਨੂੰ ਜਲਦੀ ਟਾਈਮਲੀ ਜਿਹੜਾ ਕੰਪਲੀਟ ਕਰਨ ਲਈ ਕੁਝ ਗਾਈਡਲਾਈਨਸ ਨੇ, ਉਹ ਸਾਰੀਆਂ ਨਵੇਂ ਕਾਨੂੰਨ ਨੂੰ ਟਾਈਮ ਦੇ ਤੇ ਜਿਹੜੇ ਲੋਕਾਂ ਦੀ ਸਹੂਲਤ ਨੂੰ ਦੇਖਦੇ ਹੋਏ ਤੇ ਤਫਤੀਸ਼ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਨਵੇਂ ਕਾਨੂੰਨ ਬਣਾਏ ਗਏ ਨੇ। ਇਸ ਤੋਂ ਬਿਨਾਂ ਜਿਹੜੇ ਮੇਨ ਹੈ ਕਿ ਤਫਤੀਸ਼ ਦੌਰਾਨ ਜਿਹੜੇ ਆਡੀਓ ਵਿਜ਼ੂਅਲ ਹੈ ਤੇ ਡਿਜੀਟਲ ਐਵੀਡੈਂਸ ਹੈ, ਉਹਨੂੰ ਵੀ ਜਿਹੜੀ ਪ੍ਰਮਾਣਤਾ ਦਿੱਤੀ ਗਈ ਹੈ ਤਾਂ ਕਿ ਵੱਧ ਤੋਂ ਵੱਧ ਆਡੀਓ ਵਿਜ਼ੂਅਲ ਤੇ ਜਿਹੜਾ ਡਿਜੀਟਲ ਐਵੀਡੈਂਸ ਹੈ ਜਿਹੜਾ ਤਫਤੀਸ਼ ਦੇ ਵਿੱਚ ਵਰਤਿਆ ਜਾਵੇ।
ਸਰ, ਜਿਸ ਤਰ੍ਹਾਂ ਆਪਣੇ ਹੋਰ ਜਿਹੜੇ ਸਟਾਫ ਆ, ਉਹਨਾਂ ਨੂੰ ਇਹ ਨਵੇਂ ਕਾਨੂੰਨਾਂ ਬਾਰੇ ਪਹਿਲਾਂ ਆਲਰੇਡੀ ਟ੍ਰੇਨਿੰਗ ਸਾਰੀ ਹੋ ਗਈ ਜੀ?
ਹਾਂਜੀ, ਸਾਡੇ ਸਾਰੇ ਸੀਨੀਅਰ ਆਫੀਸਰਸ, ਗਜ਼ਟਿਡ ਆਫੀਸਰਸ, ਐਨਜੀਓਜ਼ ਤੇ ਜਿਹੜੇ ਓਆਰਸ ਹੈ, ਇਹਨਾਂ ਨੂੰ ਅਲੱਗ-ਅਲੱਗ ਜਿਹੜੀ ਵੱਖਰੇ ਵੱਖਰੇ ਅਕੈਡਮੀਆਂ ਦੇ ਵਿੱਚ, ਜਿਵੇਂ ਆਫੀਸਰਸ ਨੂੰ ਪੀਪੀਏ ਫਿਲੌਰ ਦੇ ਵਿੱਚ, ਸਾਡੇ ਐਨਜੀਓਜ਼ ਨੂੰ ਵੀ ਪੀਪੀਏ ਫਿਲੌਰ ਦੇ ਵਿੱਚ, ਬਾਕੀ ਸਾਡੇ ਆਰਟੀਸੀ ਤੇ ਜਿਹੜਾ ਸਾਡਾ ਡਿਸਟ੍ਰਿਕਟ ਟ੍ਰੇਨਿੰਗ ਸਕੂਲ ਹੈ, ਉੱਥੇ ਵੀ ਟ੍ਰੇਨਿੰਗ ਦਿੱਤੀ ਗਈ ਹੈ। ਇਸ ਤੋਂ ਬਿਨਾਂ ਸਾਡੀ ਜਿਹੜੀ ਟ੍ਰੇਨਿੰਗਸ ਹੈ, ਉਹ ਰੈਗੂਲਰਲੀ ਚੱਲ ਰਹੀਆਂ ਨੇ ਤੇ ਨਾਲ ਹੀ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਸਰਕਾਰੀ ਵਕੀਲ ਸਾਹਿਬਾਨ ਨੇ ਤੇ ਉਹਨਾਂ ਦੇ ਨਾਲ ਤੇ ਸੀਨੀਅਰ ਆਫੀਸਰ ਆ, ਉਹ ਸਾਡੇ ਮੁਲਾਜ਼ਮਾਂ ਨੂੰ ਬਾਰ-ਬਾਰ ਇਸ ਦੇ ਬਾਰੇ ਜਿਹੜੀ ਇਹ ਬਰੀਫਿੰਗ ਦੇ ਰਹੇ ਨੇ।
ਦੇਖਿਆ ਜਾਵੇ ਤਾਂ ਅੱਜ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਲੋਕ ਕਈ ਮਾਮਲਿਆਂ ਨੂੰ ਲੈ ਕੇ ਕਾਫੀ ਜਿਹੜਾ ਕਿ ਤਕਲੀਫਾਂ ਦੇ ਵਿੱਚ ਨਜ਼ਰ ਆਉਂਦੇ ਨੇ, ਜਿਸ ਦੇ ਚੱਲਦੇ ਉਹ ਆਪਣੇ ਮਸਲਿਆਂ ਨੂੰ ਹੱਲ ਕਰਵਾਉਣ ਦੇ ਵਾਸਤੇ ਥਾਣਿਆਂ ਕਚਹਿਰੀਆਂ ਦਾ ਰੁਖ ਕਰਦੇ ਨੇ। ਪਰ ਹੁਣ ਨਵੇਂ ਕਾਨੂੰਨ ਲਾਗੂ ਹੋ ਰਹੇ ਨੇ, ਜਿਸ ਦੇ ਮੱਦੇਨਜ਼ਰ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਗਈ ਹੈ। ਬਿਊਰੋ ਰਿਪੋਰਟ, ਅਖੰਡ ਲੋਕ।